ਵਾਹਿਗੁਰੂ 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 ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ajit WebTV, ਮੈਂ ਮਨਪ੍ਰੀਤ ਸਿੰਘ ਆਜ਼ਾਦ। ਇਸ ਵਕਤ ਅਸੀਂ ਖੜੇ ਹਾਂ ਆਸਥਾ ਦੇ ਕੇਂਦਰ ਸੱਚਖੰਡ Sri Harmandir Sahib ਵਿਖੇ, ਜਿੱਥੇ ਕਿ ਵਿਸ਼ਵ ਭਰ ਦੇ ਵਿੱਚੋਂ ਸੰਗਤਾਂ ਇੱਥੇ ਦਰਸ਼ਨ ਕਰਨ ਵਾਸਤੇ ਆਉਂਦੀਆਂ ਹਨ ਤੇ ਸੰਗਤਾਂ ਵਾਸਤੇ ਬਹੁਤ ਸੋਹਣਾ ਪ੍ਰਬੰਧ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਕੀਤਾ ਜਾਂਦਾ ਹੈ। ਤੁਹਾਡੇ ਨਾਲ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਇੱਕ ਲਿਫਟ ਜਿਹੜੀ ਕਿ ਬਜ਼ੁਰਗਾਂ ਦੇ ਵਾਸਤੇ, ਜਿਨ੍ਹਾਂ ਦੇ ਗੋਡੇ ਨਹੀਂ ਚੱਲਦੇ, ਜਿਨ੍ਹਾਂ ਕੋਲ ਪੌੜੀਆਂ ਨਹੀਂ ਉਤਰੀਆਂ ਜਾਂਦੀਆਂ, ਉਹਨਾਂ ਵਾਸਤੇ ਇੱਕ ਲਿਫਟ ਜਿਹੜੀ ਉਹ ਅੱਜ ਲਗਾਈ ਗਈ ਆ। ਇਹ ਜਿਹੜੀ ਲਿਫਟ ਹੈ ਮਾਤਾ ਕੌਲਾਂ ਜੀ ਭਲਾਈ ਕੇਂਦਰ ਦੇ ਮੁੱਖ ਸੇਵਾਦਾਰ ਜਿਹੜੇ ਹਨ ਭਾਈ ਗੁਰਇਕਬਾਲ ਸਿੰਘ, ਉਹਨਾਂ ਵੱਲੋਂ ਲਗਾਈ ਗਈ ਤੇ ਬਹੁਤ ਸੋਹਣੀ ਸਹੂਲਤ ਜਿਹੜੀ ਆ ਲੋਕਾਂ ਨੂੰ ਮਿਲਦੀ ਆ। ਤੁਸੀਂ ਤਸਵੀਰਾਂ ਦੇ ਵਿੱਚ ਵਿੱਚ ਵੇਖ ਸਕਦੇ ਹੋ ਕਿ ਕਿਵੇਂ ਬਜ਼ੁਰਗ ਇਸ ਲਿਫਟ ਰਾਹੀਂ ਥੱਲੇ ਜਾਂਦੇ ਹਨ ਤੇ ਉੱਤੇ ਆਉਂਦੇ ਹਨ ਤੇ ਇਹ ਬਹੁਤ ਸਾਰਾ ਸੁੱਖ ਜਿਹੜਾ ਉਹ ਮਿਲਿਆ ਮਿਲ ਰਿਹਾ ਹੈ ਤੇ ਹੋਰ ਵੀ ਦਰਵਾਜ਼ਿਆਂ ਉੱਤੇ ਇਹੋ ਜਿਹੀਆਂ ਲਿਫਟਾਂ ਲੱਗੀਆਂ ਹੋਈਆਂ ਹਨ ਤੇ ਭਾਈ ਗੁਰਇਕਬਾਲ ਜੀ ਦੇ ਨਾਲ ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਹਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਇੰਨੀ ਵਧੀਆ, ਜਿਹੜੇ ਬੰਦੇ ਸੋਚਦੇ ਮੇਰੇ ਹਾਏ ਗੋਡੇ ਨਹੀਂ ਚੱਲਦੇ, ਉਹ ਇਹ ਦੇਖ ਕੇ ਖੁਸ਼ ਹੋ ਜਾਂਦੇ ਆ ਕਿ ਮੈਂ ਬੜੇ ਕਿ ਬਿਨਾਂ ਸਹਾਰੇ ਕਿਸੇ ਦਾ ਆਸਰਾ ਲਿੱਤਾ, ਮੈਂ ਥੱਲੇ ਅਰਮਾਨ ਨਾਲ ਬੈਠ ਕੇ ਚੱਲ ਜਾਂਗਾ। ਇਹ ਲਿਫਟ ਬਹੁਤ ਚੰਗੀ ਚੀਜ਼ ਹੈ, ਕਿਉਂਕਿ ਅੱਜ ਕੱਲ੍ਹ ਜੋ ਹੈ ਬਜ਼ੁਰਗਾਂ ਦੇ ਚਲੋ ਗੋਡੇ ਖਰਾਬ ਹੋਣੇ ਹੈ, ਚੰਗੇ ਭਲੇ ਬੰਦੇ ਜਿਹੜੇ ਆ ਪੌੜੀਆਂ ਤੋਂ ਬੜਾ ਹੀ ਗੁਰੇਜ਼ ਕਰਦੇ ਹਨ। ਲਿਫਟ ਦੇਖ ਕੇ ਜੇ ਮਨ 'ਚ ਚਾਅ ਹੋ ਜਾਂਦਾ ਕਿ ਮੈਂ ਜਲਦੀ ਜਲਦੀ ਜਾਵਾਂ ਅਤੇ ਮਹਾਰਾਜ ਦੇ ਦਰਸ਼ਨ ਕਰਾਂ। ਸੋ ਇਹ ਬਹੁਤ ਚੰਗੀ ਸਹੂਲਤ ਹੈ। ਇਹੋ ਜਿਹੀਆਂ ਹੋਰ ਵੱਧ ਤੋਂ ਵੱਧ ਸਹੂਲਤਾਂ ਜੋ ਹੈ ਦੇਣੀਆਂ ਚਾਹੀਦੀਆਂ ਹਨ, ਤਾਂ ਜੋ ਬਜ਼ੁਰਗਾਂ ਨੂੰ ਇਹ ਸੋਚਣ ਲਈ ਮਜਬੂਰ ਨਾ ਹੋਣਾ ਪਵੇ ਕਿ ਅਸੀਂ ਪੌੜੀਆਂ ਕਿੱਦਾਂ ਉਤਰਾਂਗੇ। ਤੋਂ ਬੜੀ ਖੁਸ਼ੀ ਹੈ ਗੁਰੂ ਰਾਮਦਾਸ ਘਰ 'ਚ ਆਈਆਂ ਸੰਗਤਾਂ ਨੂੰ। ਮੈਂ ਪ੍ਰਬੰਧਕਾਂ ਨੂੰ ਵਧਾਈ ਦਿੰਦਾ ਹਾਂ ਜੋ ਚੰਗੇ ਕੰਮ ਕਰਦੇ ਹਨ ਅਤੇ ਚੰਗਾ ਸੋਚਦੇ ਹਨ। ਗੁਰੂ ਰਾਮਦਾਸ ਐਸਾ ਦਰ ਹੈ, ਹਰ ਕੋਈ ਲੋਚਦਾ ਹੈ ਕਿ ਮੈਂ ਇੱਥੇ ਜ਼ਰੂਰ ਜਾਵਾਂ, ਜ਼ਰੂਰ ਜਾਵਾਂ। ਭਾਈ ਸਾਹਿਬ ਜਿਹੜਾ ਮੈਂ ਇੰਟਰਵਿਊ ਲਿਆ, ਮੈਂ ਬਹੁਤ ਬਹੁਤ ਧੰਨਵਾਦ ਜੀ ਉਹਨਾਂ ਦਾ। ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਰਜਿੰਦਰ ਸਿੰਘ ਰਾਣਾ ਵੀਰ ਜੀ ਹੈ, ਉਹਨਾਂ ਦੇ ਪਰਿਵਾਰ ਵੱਲੋਂ ਹੋਈ ਹੈ ਤੇ ਮਿਸਿਸ ਦੇ ਉਹਨਾਂ ਦੇ ਗੋਡਿਆਂ ਦਾ ਦਰਦ ਸੀ ਤੇ ਉਸ ਕਰਕੇ ਉਹਨਾਂ ਨੇ ਭਾਵਨਾ ਨਾਲ ਵੀ ਹੋਰ ਬਜ਼ੁਰਗ ਜਾਂ ਜਿਹੜੇ ਗੋਡਿਆਂ ਦਾ ਦਰਦ ਹੋਵੇ ਲਾਭ ਲੈ ਸਕਣ, ਇਹ ਕੁਰਸੀ ਟਾਈਪ ਲਿਫਟ ਦੀ ਮੈਨੇਜਰ ਸਾਹਿਬ ਤੋਂ ਆਗਿਆ ਲੈ ਕੇ ਤੇ ਗੁਰੂ ਰਾਮਦਾਸ ਦੇ ਚਰਨਾਂ 'ਚ ਸੇਵਾ ਦੀ ਹਾਜ਼ਰੀ ਲਾਈ ਉਹਨਾਂ ਨੇ।
ਇਹ ਸਨ ਮਾਤਾ ਕੌਲਾਂ ਜੀ ਭਲਾਈ ਕੇਂਦਰ ਦੇ ਮੁੱਖ ਸੇਵਾਦਾਰ ਭਾਈ ਗੁਰੂ ਇਕਬਾਲ ਸਿੰਘ, ਜਿਨ੍ਹਾਂ ਨੇ ਦੱਸਿਆ ਕਿ ਸ਼ਰਧਾਲੂਆਂ ਦੀ ਸੇਵਾ ਸੀ ਤੇ ਉਹਨਾਂ ਨੇ ਜਿਹੜੀ ਸੇਵਾ ਕੀਤੀ ਤੇ ਬਹੁਤ ਸਾਰਾ ਸੁੱਖ ਜਿਹੜਾ ਬਜ਼ੁਰਗਾਂ ਨੂੰ, ਜਿਨ੍ਹਾਂ ਦੇ ਗੋਡੇ ਨਹੀਂ ਸੀ ਕੰਮ ਕਰਦੇ, ਉਹਨਾਂ ਨੂੰ ਇਸ ਲਿਫਟ ਰਾਹੀਂ ਮਿਲਿਆ ਤੇ ਹੋਰ ਵੀ ਸੇਵਾਵਾਂ ਜਿਹੜੀਆਂ ਉਹ ਚੱਲਦੀਆਂ ਰਹਿਣਗੀਆਂ। ਤੇ ਸ਼ਰਧਾਲੂਆਂ ਨੇ ਵੀ ਦੱਸਿਆ ਹੈ ਕਿ ਇਸ ਲਿਫਟ ਦੇ ਨਾਲ ਜਿਹੜੀ ਬਜ਼ੁਰਗਾਂ ਨੂੰ ਸੁੱਖ ਜਿਹੜਾ ਉਹ ਮਿਲ ਚੁੱਕਾ ਹੈ। ਤੁਸੀਂ ਜੁੜੇ ਹੋ Ajit WebTV ਦੇ ਨਾਲ, ਮੈਂ ਮਨਪ੍ਰੀਤ ਸਿੰਘ ਆਜ਼ਾਦ, ਅੰਮ੍ਰਿਤਸਰ।